ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Raj Sandhu farming YouTube channel ਵਿੱਚ ਤੁਹਾਡਾ ਸਭ ਦਾ ਸਵਾਗਤ ਆ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਜਰੂਰ ਪ੍ਰੈਸ ਕਰ ਦਿਓ। ਇਸੇ ਤਰ੍ਹਾਂ ਆਉਣ ਵਾਲੀਆਂ ਨੈਕਸਟ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਵੀਰ ਜੀ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ Shahiwaal ਦੀ ਇਹ ਬਹੁਤ ਖੂਬਸੂਰਤ ਵੈੜ। ਸੋ ਉਸ ਤੋਂ ਪਹਿਲਾਂ ਤੁਹਾਡੇ ਨਾਲ ਪੂਰੀ ਜਾਣਕਾਰੀ ਸ਼ੇਅਰ ਕਰਾਂਗੇ ਜੀ ਇਸ ਦੇ ਬਾਰੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਜੀ। ਸੋ ਦੋਸਤੋ, ਗੱਲ ਕਰਦੇ ਹਾਂ ਇਸ Shahiwaal ਵਹਿੜ ਦੇ ਬਾਰੇ। ਬਹੁਤ ਵਧੀਆ ਖੂਬਸੂਰਤ ਇਹ Shahiwaal ਦੀ ਵਹਿੜ ਮੂੰਹੋਂ ਚੌਗੀ ਹੈਗੀ ਹੈ ਜੀ। 5 ਅਕਤੂਬਰ ਨੂੰ ਦਿਨ ਪੂਰੇ ਹਨ ਜੀ ਇਸ ਦੇ। ਪਹਿਲਾ ਸੂਆ ਸੂਣ ਜਾ ਰਹੀ ਇਹ ਪਲੂਣ ਵਹਿੜ ਹੈਗੀ ਹੈ ਜੀ। ਸੋ Pind nurpur, Tehsil zira, Dist ferozepur ਦੇ ਵਿੱਚ ਇਹ ਵਹਿੜ ਹੈਗੀ ਹੈ ਜੀ। ਚਾਹਵਾਨ ਵੀਰ, ਸ਼ੌਕੀਨ Shahiwaal ਦੇ ਵੀਰ, ਕਾਫੀ ਚਿਰ ਤੋਂ ਡਿਮਾਂਡ ਸੀਗੀ Shahiwaal ਵਹਿੜ ਖਰੀਦਣ ਦੀ। ਸੋ ਅੱਜ ਆਪਾਂ ਤੁਹਾਡੇ ਲਈ ਇਹ Shahiwaal ਵਹਿੜ ਲੈ ਕੇ ਆਏ ਹਾਂ ਜੀ। ਬਾਕੀ ਮਦਰ ਦੀ ਗੱਲ ਕਰੀਏ ਜੀ, 18 ਤੋਂ 19 ਲੀਟਰ ਦੀ ਕਪੈਸਿਟੀ ਇਸ ਦੀ ਮਦਰ ਦੀ ਸੀ। ਇਸ ਤੋਂ ਵੀ ਚੰਗੀ ਉਮੀਦ ਕੀਤੀ ਜਾ ਸਕਦੀ ਹੈ। 14 ਤੋਂ 15 ਲੀਟਰ ਦੀ ਨਾਰਮਲ Milking ਪਹਿਲੇ ਸੂਏ ਦੇ ਵਿੱਚ ਇਹ ਵੈੜ ਚਵਾਊਗੀ ਜੀ ਇਸ ਵਾਰ। ਸੋ ਤੁਸੀਂ ਆਪ ਦੇਖ ਰਹੇ ਹੋ ਜੀ ਦੋਸਤੋ, ਕਾਫੀ ਜ਼ਿਆਦਾ ਸੀਲ ਠੰਡੀ ਏ ਇਹ ਵੈੜ। ਹਜੇ ਅਡਰ ਤੇ ਤੁਸੀਂ ਵੱਟ ਵੇਖ ਸਕਦੇ ਹੋ, ਅਡਰ ਹਜੇ ਪੂਰਾ ਭਰਨਾ ਹੈਗਾ ਜੀ ਇਸ ਨੇ। 10 ਦਿਨ ਨਾਰਮਲ ਪਏ ਆ ਜੀ ਹਜੇ ਦਿਨ ਪੂਰੇ ਹੋਣ 'ਚ, ਬਾਕੀ ਉੱਪਰ 4 ਦਿਨ 5 ਦਿਨ ਅਜੇ ਆਰਾਮ ਨਾਲ ਲੈ ਕੇ ਚਲੇ ਜਾਣੇ ਇਸ ਨੇ ਵੈੜ ਨੇ। ਸੋ ਦੋਸਤੋ, ਅਡਰ ਤੁਸੀਂ ਵੇਖ ਹੀ ਰਹੇ ਹੋ, ਕਾਫੀ ਵਿਰਲ ਦੇ ਵਿੱਚ ਥਣ ਲੱਗਾ ਹੈਗਾ ਜੀ। ਅਡਰ ਤੇ ਕਾਫੀ ਵੱਟ ਪੈ ਰਹੇ ਆ ਪਿੱਛੇ, ਹਜੇ ਲੇਵਾ ਪੂਰਾ ਭਰਨਾ ਹੈਗਾ ਜੀ। ਸੋ ਦੋਸਤੋ, ਚਾਹਵਾਨ ਵੀਰ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਵੈੜ ਖਰੀਦ ਸਕਦੇ ਹਨ ਜੀ।
ਸੋ ਦੋਸਤੋ, ਮੁੱਲ ਦੀ ਗੱਲ ਕਰੀਏ ਤੇ 35,000 ਰੁਪਏ ਦੀ ਡਿਮਾਂਡ ਕਰਦੇ ਹਨ ਬਾਈ ਜੀ। ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਏਗਾ ਜੀ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।